ਬਿਮਾਰ ਪਏ ਨਲੂਏ ਸਰਦਾਰ ਨੇ ਆਹਿਸਤਾ ਜਿਹਾ ਆਖਿਆ, ਉਹਨੂੰ ਅੰਦਰ ਆਉਣ ਦਿਓ। ਜਦੋਂ ਅੰਦਰ ਗਈ ਨਾ ਬੀਬੀ, ਫਤਿਹ ਬੁਲਾਈ। ਬਾਬਾ ਪ੍ਰੇਮ ਸਿੰਘ ਜੀ ਹੋਤੀ ਮਰਦਾਨ ਵਾਲੇ ਕਹਿੰਦੇ ਨੇ, 3 ਮਹੀਨੇ ਹੋਏ ਸੀ ਬਿਮਾਰ ਪਏ ਨੂੰ, 3 ਮਹੀਨੇ। ਤੇ ਦੋ ਬੰਦੇ ਮੋਢਿਆਂ ਤੋਂ ਪਕੜ ਕੇ ਠਾ ਕੇ ਬਿਠਾਉਂਦੇ ਸੀ। ਇੱਕ ਬੰਦਾ ਵਿਚਾਰਾ ਰੋਟੀ ਪਾਣੀ, ਜਲ ਪਾਣੀ ਛਕਾਉਂਦਾ ਸੀਗਾ, ਉੱਠਿਆ ਨਹੀਂ ਸੀ ਜਾਂਦਾ ਸਰਦਾਰ ਹਰੀ ਸਿੰਘ ਨਲੂਏ ਦੇ ਕੋਲੋਂ। ਜਦੋਂ ਬੀਬੀ ਨੇ ਚਿੱਠੀ ਪੜ੍ਹਾਈ ਤੇ ਚਿੱਠੀ ਪੜ੍ਹੀ ਹਰੀ ਸਿੰਘ ਨਲੂਏ ਨੇ, ਉਹ ਚਿੱਠੀ ਵਿੱਚ ਲਿਖਿਆ ਸੀਗਾ, ਮੰਜੇ ਤੇ ਬਿਮਾਰ ਪਿਆ ਸੀ, ਕੁਝ ਨਹੀਂ ਪੀਂਦਾ ਖਾਂਦਾ, ਨਾ ਬੈਠਾ ਜਾਂਦਾ। ਤਾਪ ਨਾਲ ਫੁਰਤੀਲਾ ਪਿੰਡਾ, ਤਪ ਕੇ ਹੋਇਆ ਤਾਂਬਾ ਤੇ ਛਿੜਦਾ ਕਾਂਬਾ। ਵੈਦ ਪੁਰਾਣੇ ਬੈਠ ਸਰ੍ਹਾਣੇ, ਰਿੰਨ੍ਹ ਰਿੰਨ੍ਹ ਦਿੰਦੇ ਛਾਂਦਾ ਤੇ ਕਰਦੇ ਫਾਂਡਾ। ਮੁਲਖੋਂ ਪਾਰ ਵਲੈਤੀ ਡਾਕਟਰ, ਉਹ ਵੀ ਸੱਦ ਲਿਆਂਦਾ, ਫਿਰ ਵੀ ਵਾਂਝਾ। ਹਰਸ਼ਰਨ ਕੌਰ ਨੇ ਹਰੀ ਸਿੰਘ ਨੂੰ ਦਿੱਤੀਆਂ ਆਣ ਰਿਪੋਰਟਾਂ ਤੇ ਲੱਗਣ ਚੋਟਾਂ। ਕੰਧਾਂ ਦੇ ਵਿੱਚ ਪਾੜ ਪੈ ਗਿਆ, ਚੱਲਣ ਵੱਡੀਆਂ ਤੋਪਾਂ ਨਾ ਲੱਗਣ ਰੋਕਾਂ। ਮਹਾਂ ਸਿੰਘ ਵੀ ਘਿਰ ਗਿਆ ਕੱਲਾ, ਵਿੱਚ ਕਾਬਲੀ ਲੋਕਾਂ ਤੇ ਆਉਣ ਖਰੋਚਾਂ। ਗੁੱਸਾ ਖਾ ਕੇ ਉੱਠਿਆ ਨਲੂਆ, ਕਹਿੰਦਾ ਮੈਂ ਸੂਰਮੇ ਸਿਰੋਂ ਦਬੋਚਾਂ ਤੇ ਬਣਾ ਦਿਆਂ ਲੋਥਾਂ। ਹਰੀ ਸਿੰਘ ਨਲੂਆ ਜਿਹੜਾ 3 ਮਹੀਨੇ ਕਿਤੇ ਪਕੜ ਪਕੜ ਕੇ ਠਾਇਆ ਜਾਂਦਾ ਸੀਗਾ, ਅੱਜ ਚਿੱਠੀ ਪੜ੍ਹੀ ਤੇ ਜੋਧਾ ਛਾਲ ਮਾਰ ਕੇ ਮੰਜੇ ਤੋਂ ਉੱਠਿਆ। ਦੁਬਾਰਾ ਜਵਾਨੀ ਆ ਗਈ, ਬੁਖਾਰ ਦਾ ਚੇਤਾ ਭੁੱਲ ਗਿਆ। ਵੈਦ ਨੇ ਗੁੱਟ ਪਕੜ ਕੇ ਆਖਿਆ, ਕਹਿਣ ਲੱਗੇ, ਸਰਦਾਰ ਜੀ, ਕਿੱਥੇ ਚੱਲੇ ਹੋ? ਉਹਨੇ ਆਖਿਆ, ਮੈਦਾਨੇ ਜੰਗ ਨੂੰ। ਵੈਦ ਨੇ ਹੱਥ ਜੋੜ ਕੇ ਆਖਿਆ, ਕਿਉਂ ਲੱਗਾ ਮੇਰੇ ਬੱਚੇ ਮਰਵਾਉਣ? ਜੇ ਸ਼ੇਰੇ ਪੰਜਾਬ ਨੂੰ ਪਤਾ ਲੱਗ ਗਿਆ, ਉਹਨੇ ਮੇਰਾ ਛੱਡਣਾ ਕੁਝ ਨਹੀਂ। ਹਰੀ ਸਿੰਘ ਨਲੂਏ ਨੇ ਆਖਿਆ, ਹਕੀਮ ਜੀ, ਲਿਖ ਕੇ ਦੇ ਦਿਓ ਭਈ ਹਰੀ ਸਿੰਘ ਨਲੂਏ ਨੂੰ ਮੌਤ ਨਹੀਂ ਆਉਣੀ। ਉਹਨੇ ਆਖਿਆ, ਇਹ ਤੇ ਸਰਦਾਰਾ ਆਉਣੀ ਆਉਣੀ ਆ, ਅੱਜ ਆ ਜਾਵੇ, ਕੱਲ੍ਹ ਆ ਜਾਵੇ, ਕੀ ਪਤਾ ਕਿਹੜੇ ਵਕਤ ਮੌਤ ਆ ਜਾਵੇ। ਨਲੂਆ ਸਰਦਾਰ ਨੇ ਆਖਿਆ, ਕਹਿਣ ਲੱਗੇ, ਵੈਦ ਜੀ, ਜੇ ਮੌਤ ਆਉਣੀ ਹੈ ਤੇ ਹਰੀ ਸਿੰਘ ਨਲੂਆ ਮੰਜੇ ਤੇ ਪੈ ਕੇ ਮਰਨਾ ਪ੍ਰਵਾਨ ਨਹੀਂ ਕਰੇਗਾ, ਮੈਦਾਨੇ ਜੰਗ ਵਿੱਚ ਜਾ ਕੇ ਲੜ ਕੇ ਮਰਨਾ ਪ੍ਰਵਾਨ ਕਰੇਗਾ। ਇਸ਼ਾਰਾ ਕੀਤਾ, ਘੋੜਾ ਲਿਆਂਦਾ ਗਿਆ। ਹੁਣ ਜਦੋਂ ਘੋੜਾ ਲਿਆਂਦਾ ਨਾ ਸਰਦਾਰ ਹਰੀ ਸਿੰਘ ਨਲੂਏ ਦਾ, ਤੇ ਦੋ ਧਾਰਾ ਖੰਡਾ ਕਮਰੇ ਦੀ ਦੀਵਾਰ ਤੇ ਟੰਗਿਆ ਸੀਗਾ। ਉਹਨੂੰ ਵੀ 3 ਮਹੀਨੇ ਹੋ ਗਏ ਸੀ, ਸਰਦਾਰ ਹਰੀ ਸਿੰਘ ਨਲੂਏ ਨੇ ਉਹਦੇ ਮੁੱਠੇ ਨੂੰ ਹੱਥ ਨਹੀਂ ਸੀ ਪਾਇਆ। ਜਦੋਂ ਖੰਡਾ ਲਿਆਣ ਕੇ ਦਿੱਤਾ ਗਿਆ ਨਾ ਹੱਥ ਵਿੱਚ, ਨਲੂਏ ਸਰਦਾਰ ਨੇ ਮਿਆਨ ਵਿੱਚੋਂ ਕੱਢ ਕੇ ਮਸਤਕ ਨਾਲ ਛੁਹਾਇਆ, ਫਿਰ ਮਿਆਨ ਵਿੱਚ ਕੀਤਾ। ਜਦੋਂ ਘੋੜੇ ਦੀ ਰਕਾਬ ਤੇ ਜਾ ਕੇ ਪੈਰ ਰੱਖਿਆ, ਲਗਾਮ ਪਕੜੀ ਤੇ ਘੋੜੇ ਨੂੰ ਚਾਅ ਚੜ੍ਹ ਗਿਆ, ਚਾਅ ਕਿ 3 ਮਹੀਨਿਆਂ ਬਾਅਦ ਮੇਰਾ ਅਸਵਾਰ ਲੱਗਾ ਆ ਸਵਾਰੀ ਕਰਨ। ਇਧਰੋਂ ਮਾਨੋ ਸਰਦਾਰ ਹਰੀ ਸਿੰਘ ਨਲੂਆ ਘੋੜੇ ਤੇ ਚੜ੍ਹਨ ਲੱਗਾ ਹੋਵੇ ਤੇ ਦੂਜੇ ਬੰਨੇ ਕਿਤੇ ਗੁਰਪੁਰ ਵਾਸੀ ਢਾਡੀ, ਰੱਬ ਢਾਡੀ, ਬ੍ਰਹਮ ਗਿਆਨੀ ਢਾਡੀ, ਗਿਆਨੀ ਸੋਹਣ ਸਿੰਘ ਜੀ ਸੀਤਲ ਕਿਤੇ ਲਾਗੇ ਖਲੋਤੇ ਹੋਣ। ਜਦੋਂ ਉਹਨਾਂ ਦੇ ਸਾਕੇ ਪੌੜੀਆਂ ਪੜ੍ਹੀਦੇ ਨੇ, ਐਉਂ ਲੱਗਦਾ ਜਿਵੇਂ ਬਾਪੂ ਜੀ ਜੇ ਵੱਡਾ ਘੱਲੂਘਾਰਾ ਲਿਖਦੇ ਨੇ, ਐਉਂ ਲੱਗਦਾ ਜਿਵੇਂ ਆਪ ਵੱਡੇ ਘੱਲੂਘਾਰੇ ਦੇ ਵਿੱਚ ਤੁਰੇ ਫਿਰਦੇ ਹੋਣ। ਤੇ ਜੇ ਆਹ ਜੰਗ ਪੜ੍ਹੀਦੀ ਹੈ, ਐਉਂ ਲੱਗਦਾ ਜਦੋਂ ਸਰਦਾਰ ਹਰੀ ਸਿੰਘ ਨਲੂਆ ਘੋੜੇ ਤੇ ਲੱਗਾ ਹੈ ਸਵਾਰੀ ਕਰਨ, ਬਾਪੂ ਗਿਆਨੀ ਸੋਹਣ ਸਿੰਘ ਸੀਤਲ ਜੀ ਲਾਗੇ ਖਲੋਤੇ ਹੋਣ। ਉਹਨਾਂ ਨੇ ਕਲਮ ਚੁੱਕੀ ਤੇ ਲਿਖਿਆ ਬਾਪੂ ਜੀ ਨੇ, ਕਹਿੰਦੇ, ਰੱਖ ਰਕਾਬੇ ਪੈਰ ਸਿੰਘ ਘੋੜੇ ਤੇ ਚੜ੍ਹਿਆ।
ਰੱਖ ਰਕਾਬੇ ਪੈਰ ਸਿੰਘ ਘੋੜੇ ਤੇ ਚੜ੍ਹਿਆ। ਰੱਖ ਰਕਾਬੇ ਪੈਰ ਸਿੰਘ ਘੋੜੇ ਤੇ ਚੜ੍ਹਿਆ। ਆਓ ਸਿਰ ਤੋਂ ਪੈਰਾਂ ਤੀਕ ਓ ਲੋਹੇ ਨਾਲ ਮੜ੍ਹਿਆ। ਸਿਰ ਤੋਂ ਪੈਰਾਂ ਤੀਕ ਓ ਲੋਹੇ ਨਾਲ ਮੜ੍ਹਿਆ। ਦੋ ਧਾਰਾਂ ਫੌਲਾਦ ਦਾ ਹੱਥ ਖੰਡਾ ਫੜਿਆ। ਦੋ ਧਾਰਾਂ ਫੌਲਾਦ ਦਾ ਹੱਥ ਖੰਡਾ ਫੜਿਆ। ਓ ਜਿਸ ਨੂੰ ਕਰ ਕਰ ਮਿਹਨਤਾਂ ਉਸਤਾਦਾਂ ਘੜਿਆ। ਜਿਸ ਨੂੰ ਕਰ ਕਰ ਮਿਹਨਤਾਂ ਉਸਤਾਦਾਂ ਘੜਿਆ। ਅੱਜ ਪਾਣ ਬੁਝਾਈ ਜ਼ਹਿਰ ਵਿੱਚ ਰਤ ਮੰਗੇ ਸਰਿਆ।
ਉਹਦੀ ਪਾਣ ਬੁਝਾਈ ਜ਼ਹਿਰ ਵਿੱਚ ਰੱਤ ਮੰਗੇ ਸੜਿਆ। ਅਸੀਂ ਇੱਕ ਤੋਂ ਦੋ ਕਰ ਛੱਡਿਆ ਜੋ ਅੱਗੇ ਅੜਿਆ। ਅਸੀਂ ਇੱਕ ਤੋਂ ਦੋ ਕਰ ਛੱਡਿਆ ਜੋ ਅੱਗੇ ਅੜਿਆ।